ਹਾਂਜੀ ਮਜੀਤ ਸਿੰਘ ਜੀ ਅੱਜ ਪ੍ਰੈਸ ਕਾਨਫਰੰਸ ਦਾ ਮੁੱਦਾ ਕੀ ਹੈ ਮੁੱਦਾ ਜਿਹੜਾ ਨਵਾਂ ਗਾਜ਼ ਕੀਤਾ ਜਾ ਰਿਹਾ ਹੈ ਕਿਉਂਕਿ ਸ਼੍ਰੋਮਣੀ ਅਕਾਲੀ ਦਲ ਜਿਹੜਾ ਸੀ ਉਹ ਆਪਣੇ ਸਿਧਾਂਤ ਤੋਂ ਥੜ ਗਿਆ ਔਰ ਕੁਰਬਾਨੀ ਵਾਲੇ ਜੇਲ੍ਹਾਂ ਵਾਲੇ ਪੰਥ ਲਈ ਮਰ ਮਿਟਣ ਵਾਲੇ ਲੋਕਾਂ ਦੇ ਇਹ ਸਿਧਾਂਤ ਤੇ ਅਕਾਲੀ ਦਲ ਜਿਹੜਾ ਖੜਾ ਸੀ ਜਿਹੜਾ 103 ਸਾਲ ਪੁਰਾਣਾ ਸੀ ਲੇਕਿਨ ਮੌਜੂਦਾ ਟਾਈਮ ਤੇ ਜਿਹੜਾ ਸ਼੍ਰੋਮਣੀ ਅਕਾਲੀ ਦਲ ਆ ਇਹ ਉਹਨਾਂ ਸਿੱਖੀ ਸਿਧਾਂਤਾਂ ਤੋਂ ਪਰੇ ਚਲੇ ਗਏ ਔਰ ਸਿੱਖੀ ਸਿਧਾਂਤਾਂ ਨੂੰ ਤਰਲੰਜ ਦੀ ਜਿਹੜੀ ਹਿਦੈਤੀ ਸੋ ਨਵੇਂ ਤੌਰ ਤੇ ਕਾਲੀ ਦਲ ਜਿਹੜਾ ਹੈ ਉਹ ਖਾਲੀ ਦਲ ਹੋ ਗਿਆ ਔਰ ਉੱਚੋ ਤਕਰੀਬਨ ਕਾਲੀ ਦਲ ਦੀ ਰੂਹ ਜਿਹੜੀ ਆ ਮਰ ਚੁੱਕੀ ਆ ਉਸ ਰੂਹ ਨੂੰ ਦੁਬਾਰਾ ਜ਼ਿੰਦਾ ਕਰਨ ਵਾਸਤੇ ਸ੍ਰੀ ਅਕਾਲ ਤਖਤ ਸਾਹਿਬ ਤੇ ਜਿਹੜਾ ਹੈ ਇਹ ਸਾਰੀ ਲੀਡਰਸ਼ਿਪ ਜਿਹੜੀ ਸੀ ਉਹਨਾਂ ਨੇ ਕਿਹਾ ਕਿ ਉਥੇ ਅਕਾਲ ਤਖਤ ਸਾਹਿਬ ਤੇ ਜਾਵਾਂਗੇ ਉਹਨਾਂ ਨੇ ਕਿਹਾ ਜੇ ਗਲਤੀਆਂ ਹੋਈਆਂ ਨੇ ਭਾਵੇਂ ਗਲਤੀਆਂ ਜਿਹੜੀਆਂ ਨੇ ਹੋ ਸਕਦਾ ਜ਼ਿੰਮੇਵਾਰ ਤੋਂ ਹੋਈਆਂ ਹੋਣ ਪ੍ਰਧਾਨ ਤੋਂ ਹੋਈਆਂ ਹੋਣ ਲੇਕਿਨ ਉਹ ਕੋਈ ਨਹੀਂ ਅਸੀਂ ਵੀ ਬੈਠੇ ਸੀ ਤੇ ਸਾਡੇ ਅਸੀਂ ਮੌਕੇ ਤੇ ਬੋਲਣਾ ਚਾਹੀਦਾ ਸੀ ਬੋਲੇ ਨਹੀਂ ਜੇ ਤਰ ਚੰਦੂ ਮਾਇਰਾ ਸਾਹਿਬ ਰਖੜਾ ਸਾਹਿਬ ਵੀ ਮਲੂਕਾ ਸਾਹਿਬ ਸੀ ਸੋ ਉਹਦੇ ਵਾਸਤੇ ਇੱਕ ਤਰੀਕ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਤੇ ਪੇਸ਼ ਹੋ ਗਏ ਇਹ ਗੱਲ ਕਹਿਣੀ ਹੈ ਕਿ ਜਾਣੇਨ ਜਾਣ ਜਿਹੜੀ ਗਲਤੀਆਂ ਹੋਈਆਂ ਨੇ ਅਸੀਂ ਬੋਲੇ ਨਹੀਂਗੇ ਸਾਨੂੰ ਸਜ਼ਾ ਜਿਹੜੀ ਇੱਥੇ ਲਾਈ ਜਾਵੇ ਕੌਣ ਕੌਣ ਆਏਗਾ ਇਹ ਸਾਰਾ ਜਿਹੜਾ ਕੱਲ ਇਕੱਠੇ ਹੋਈ ਸੀ ਨਾ ਸਾਰਾ ਬਹੁਤ ਵੱਡੀ ਗਿਣਤੀ ਚ ਸੀ ਨਹੀਂ ਉਹਨਾਂ ਨਹੀਂ ਉਹਨਾਂ ਤੋਂ ਬਗੈਰ ਜਿਹੜੇ ਨੇ ਉਹ ਤਾਂ ਉਹਨਾਂ ਹੁੰਦਾ ਸਗੋ ਉਹਨਾਂ ਨੂੰ ਅੱਜ ਤੋਂ ਪਹਿਲਾਂ ਕਹਿੰਦੇ ਰਹੇ ਅੱਜ ਤੋਂ ਪੰਜ ਚਾਰ ਸਾਲ ਪਹਿਲਾਂ ਵੀ ਕਹਿੰਦੇ ਰਿਹਾ ਕਿ ਅਕਾਲ ਤਖਤ ਸਾਹਿਬ ਤੇ ਮਾਫੀ ਮੰਗਣੀ ਚਾਹੀਦੀ ਲੇਕਿਨ ਉਹ ਆਏ ਨਹੀਂ ਗਏ ਅਕਾਲੀ ਦਲ ਦੇ ਖਾਲੀ ਹੁੰਦਾ ਮੁੱਖ ਕਾਰਨ ਕੀ ਮੰਦਿਓ ਤੁਸੀਂ ਵੀ ਅਕਾਲੀ ਦਲ 'ਚ ਰਹੇ ਹੋ ਬਹੁਤ ਧੇਰ ਅੱਜ ਵੀ ਅਕਾਲੀ ਦਲ 'ਚੋ ਸ਼ੋਮਨੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਵੀ ਹੋ ਇੱਕ ਮਕਸਦ ਕੀ ਮੰਡ ਡਿਕਟੇਟਰਸ਼ਿਪ ਆ ਗਈ ਅਕਾਲੀ ਦਲ 'ਚ ਕਿਸੇ ਨੂੰ ਬੋਲਣ ਦਾ ਅਧਿਕਾਰ ਨਹੀਂ ਸੀ ਰਹਿ ਗਿਆ ਔਰ ਅਕਾਲੀ ਦਲ ਜਿਹੜਾ ਸੀ ਇਹ ਸਿੱਖੀ ਊਸੂਲਾਂ ਤੇ ਖੜਾ ਸੀ ਸਿੱਖ ਔਰ ਇਹਦੀ ਜਿਹੜੀ ਹੈਗੀ ਆ ਸਿਰਜਣਾ ਜਿਹੜੀ ਸੀ ਸ਼੍ਰੀ ਅਕਾਲ ਤਖਤ ਸਾਹਿਬ ਤੇ ਕੀਤੀ ਗਈ ਸੀ ਲੇਕਿਨ ਧਰਮ ਦੇ ਉੱਤੇ ਜਿਹੜੀ ਆ ਰਾਜਨੀਤੀ ਹਾਵੀ ਹੋ ਗਈ ਸੀ ਔਰ ਧਰਮ ਉੱਪਰ ਚਾਹੀਦਾ ਸੀ ਕਿਉਂਕਿ ਸਾਡਾ ਬੀਰੀ ਪੀਰੀ ਦਾ ਸਿਧਾਂਤ ਗੁਰੂ ਅਰਗੁਣ ਦੇਵ ਸਾਹਿਬ ਨੇ ਸਾਨੂੰ ਦੱਸਿਆ ਸੀ ਲੇਕਿਨ ਰਾਜਨੀਤੀ ਥੱਲੇ ਰਹਿ ਗਈ ਤੇ ਧਰਮ ਜਿਹੜਾ ਸੀ ਉੱਪਰ ਰਹਿ ਗਿਆ ਔਰ ਕਾਲੀ ਦਲ ਜਿਹੜਾ ਹੈ ਰਿਸ਼ਤਾ ਕ੍ਰੀਏਟ ਹੋ ਗਿਆ ਔਰ ਸੈਵਨ ਸਟਾਰ ਹੋਟਲਾਂ 'ਇਠਾਂ ਰਹਿਣ ਲੱਗ ਪਿਆ ਔਰ ਕਾਲੀ ਦਲ ਜਿਹੜਾ ਸੀ ਉਹ ਸਿੱਖੀ ਸਿਧਾਂਤ ਨੂੰ ਪ੍ਰਣਾਏ ਹੋਏ ਲੋਕਾਂ ਦਾ ਇੱਕ ਸਮੂਹ ਸੀ ਔਰ ਪੰਜਾਬ ਦੀ ਤੇ ਸਿੱਖਾਂ ਦੀ ਇਹ ਆਵਾ ਔਰ ਕਾਲੀ ਦਲ ਜਿੱਥੇ ਧਰਮ ਨੂੰ ਨਾਲ ਲੈ ਕੇ ਚੱਲਦਾ ਸੀ ਉੱਥੇ ਨਾਲ ਨਾਲ ਕਿਸਾਨੀ ਦੇ ਮੁੱਦੇ ਸੀ ਸਾਡੇ ਜਿਹੜੇ ਕਿਸਾਨੀ ਨੂੰ ਜਵਾਨੀ ਨੂੰ ਔਰ ਉਹ ਸਾਰੇ ਮੁੱਦੇ ਜਿਹੜੇ ਹੀ ਸ਼੍ਰੋਮਣੀ ਅਕਾਲੀ ਦਲ ਛੱਡ ਗਿਆ ਜਿਤਨਾ ਕਿਸਾਨਾਂ ਦਾ ਸੰਘਰਸ਼ ਚੱਲਿਆ ਸੀ ਤੇ ਕਾਲੀ ਦਲ ਨੇ ਪਹਿਲਾਂ ਵਿਰੋਧ ਕਰਤਾ ਜੇ ਜ਼ੋਰ ਪਿਆ ਤਾਂ ਕਾਲੀ ਦਲ ਨੇ ਦੇ ਹੱਕ 'ਚ ਹੋ ਗਿਆ ਫਿਰ ਅਸਤੀ ਇਹ ਨਹੀਂ ਗੱਲ ਕਾਲੀ ਦਲ ਦੀ ਇੱਕ ਆਪਣੀ ਪਾਲਿਸੀ ਸੀ ਔਰ ਕਾਲੀ ਦਲ ਦਾ ਇੱਕ ਆਪਣਾ ਸਿਧਾਂਤ ਸੀ ਉਸ ਦਾਤ ਨੂੰ ਜਦੋਂ ਕਾਲੀ ਦਲ ਛੱਡ ਗਿਆ ਤੇ ਕਾਲੀ ਦਲ ਜਿਹੜਾ ਸੀ ਉਹ ਵਾਰ-ਵਾਰ ਹਾਰ ਹੁੰਦੀ ਰਹੀ ਵਾਰ-ਵਾਰ ਹੁਣ ਇਹ ਹਾਦ ਤੇ ਵਰਕਰ ਇਹ ਮੰਗ ਕਰਦੇ ਆ ਪੰਜਾਬ ਦੇ ਲੋਕ ਵੀ ਇਹ ਲੀਡਰਸ਼ਿਪ ਚੇਂਜ ਹੋਣੀ ਚਾਹੀਦੀ ਔਰ ਕਾਲੀ ਦਲ ਦਾ ਸਰਾ ਢਾਂਚਾ ਕਾਲੀ ਦਲ ਦਾ ਪ੍ਰਧਾਨ ਇਹ ਨਵੇਂ ਸਿਰੇ ਤੋਂ ਇਹ ਕਿਹਾ ਜਾਣਾ ਚਾਹੀਦਾ ਜਿਹੜਾ ਸਿੱਖੀ ਸਿਧਾਂਤਾਂ ਨੂੰ ਪ੍ਰਣਾਇਆ ਹੋਵੇ ਉਹ ਬਣੇ ਰਾਜਨੀਤਿਕ ਫਾਇਦੇ ਲੈਣ ਲਈ ਅਕਾਲੀ ਦਲ ਨੂੰ ਵਰਤੇ ਗਿਆ ਸੀ ਹਾਂਜੀ ਜਿਵੇਂ ਕਿ ਪਹਿਲਾਂ ਅਕਾਲੀ ਦਲ ਸੀ ਹੁਣ ਜਿਵੇਂ ਰਾਜਨੀਤਿਕ ਫਾਇਦੇ ਲੈਣ ਲਈ ਵਰਤੇ ਗਿਆ ਸੀ ਤਾਂ ਹੀ ਅੱਜ ਵੇਖੋ ਤੁਹਾਡੇ ਸਾਹਮਣੇ ਆ ਜੋਸ਼ ਹੋਇਆ ਪਿਛਲੇ ਸਾਲਾਂ ਦੇ ਵਿੱਚ ਅ ਕਾਲੀ ਦਲ ਦੀ ਚਿੱਤਰਾ ਹੋਂਦ ਨੂੰ ਜਾਂ ਕਾਲੀ ਦਲ ਦੀ ਦਿਖ ਨੂੰ ਚਿੱਤਰਾ ਖਤਮ ਕੀਤਾ ਗਿਆ ਇਹ ਸਾਰਿਆਂ ਦੇ ਸਾਹਮਣੇ ਆ ਔਰ ਲੋਕ ਕਹਿੰਦੇ ਆ ਵੀ ਕਾਲੀ ਦਲ ਨੇ ਮਰਨਾ ਚਾਹੀਦਾ ਇਹ ਪੰਜਾਬ ਦੀ ਇੱਕੋ ਇੱਕ ਰੀਜਨਲ ਪਾਰਟੀ ਹੈ ਜਿਹੜੀ ਪੰਜਾਬ ਦੀ ਤੇ ਪੰਥ ਦੀ ਗੱਲ ਕਰ ਸਕਦੀ ਹੈ ਔਰ ਲੋਕਾਂ ਦੇ ਵਿੱਚ ਇਸ ਗੱਲ ਦਾ ਬੜੀ ਵੱਡੀ ਲੋਕਾਂ ਨੂੰ ਇਸ ਗੱਲ ਦੀ ਪੀੜਾ ਹੈ ਕਾਲੀਗਲ ਜਿਹੜਾ ਹਾਸ਼ੀਅਤ ਆਇਆ ਤੇ ਕਿਉਂ ਆਇਆ ਇਹਦੇ ਕਾਰਨ ਲੱਭ ਕੇ ਇਹਦੀ ਲੀਡਰਸ਼ਿਪ ਜਿਹੜੀ ਚੇਂਜ ਕਰਕੇ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਸਰਮੋਖੋ ਕੇ ਸ਼੍ਰੋਮਣੀ ਅਕਾਲੀ ਦਲ ਜਿਹੜਾ ਹੈ ਪ੍ਰਧਾਨ ਜਿਹੜਾ ਚਾਹੀਦਾ ਨਾ ਜੀ ਕਿ ਨਵੇਂ ਪ੍ਰਧਾਨ ਦੀ ਚੋਣ ਮੈਂ ਨਹੀਂ ਕਹਿ ਸਕਦਾ ਕੋਈ ਕਿ ਨਵੇਂ ਪ੍ਰਧਾਨ ਦੀ ਚੋਣ ਇੱਕ ਸਿਸਟਮ ਬਣਾਵਾਂਗੇ ਇੱਕ ਇੱਕ ਡੈਕੋਰਮ ਬਣਾਵਾਂਗੇ ਇੱਕ ਉਹਦੇ ਵਾਸਤੇ ਲੋਕਾਂ ਦੀ رائے ਲਈ ਜਾਊਗੀ ਉਹਦੇ ਚ ਸਾਡੇ ਜਿਹੜੇ ਨੇ ਬੁੱਧੀਜੀਵੀ ਵੀ ਹੋਣਗੇ ਉਹਦੇ ਸਾਡਾ ਸਮਾਜ ਵੀ ਹੋਊਗਾ ਉਹਦੇ ਸਾਡੇ ਕਾਰਸੇ ਵਾਲੇ ਸੰਤਾਂ ਦਾ ਵੀ ਹੋਊਗਾ ਉਹਦੇ ਚ ਕਿਸਾਨ ਵੀ ਹੋਣਗੇ ਉਹਦੇ ਸਰ ਨੌਜਵਾਨ ਵੀ ਹੋਣਗੇ ਔਰ ਸਾਰਿਆਂ ਨੂੰ ਇੱਕ ਸਰਵ ਪ੍ਰਵਾਨਤ ਲੀਡਰ ਜਿਹੜਾ ਨਾ ਜਿਹਦੀ ਦਿਖ ਵੀ ਧਾਰਮਿਕ ਹੋਵੇ ਕੁਰਬਾਨੀ ਵੀ ਹੋਵੇ ਜੇਲ ਵੀ ਹੋਵੇ ਔਰ ਪੰਥ ਪ੍ਰਸਤ ਵੀ ਹੋਵੇ ਔਰ ਕਾਲੀ ਦਲ ਦਾ ਪ੍ਰਧਾਨ ਜਿਹੜਾ ਇਲੈਕਸ਼ਨ ਨਹੀਂ ਲੜੂਗਾ ਕਾਲੀ ਦਲ ਦਾ ਪ੍ਰਧਾਨ ਇਲੈਕਸ਼ਨ ਨਹੀਂ ਲੜੂਗਾ ਤੇ ਕਾਲੀ ਦਲ ਦਾ ਜਿਹੜਾ ਹੈਡ ਆਫਸ ਉਹ ਸਾਡਾ ਇੱਥੋਂ ਹਾਈਜੈਕ ਹੋ ਗਿਆ ਸੀ ਉਹ ਮੁੜ ਕੇ ਇੱਥੇ ਅੰਮ੍ਰਿਤਸਰ ਸਾਹਿਬ ਦੇ ਵਿੱਚ ਖੋਲੇ ਕਿ ਮੰਨਦੇ ਤੁਸੀਂ ਜਿਵੇਂ ਤੁਸੀਂ ਕਿ ਅਕਾਲੀ ਦਾ ਲਹੂ ਖਾਲੀ ਦਾ ਲਹੂ ਹੋ ਗਿਆ ਕਿ ਇਸ ਦੀ ਮੁੱਖ ਵਜ੍ਹਾ ਜਿਵੇਂ ਦੋ ਫੜੋਂ ਦੀ ਅਕਾਲੀ ਦਾ ਸੁਪੀਰ ਬਾਦਲ ਤੇ ਵਿਕਰਮਜੀਤਿਆ ਨਹੀਂ ਮੈਂ ਵੇਖੋ ਇਹ ਸਾਰਿਆਂ ਦੇ ਸਾਹਮਣੇ ਮੈਂ ਤੁਹਾਨੂੰ ਦੱਸਿਆ ਮੈਂ ਜਾਤੀ ਤੌਰ ਤੇ ਕਿਸ ਦੇ ਖਿਲਾਫ ਨਹੀਂ ਬੋਲਣਾ ਜਾਤੀ ਕਿਉਂਕਿ ਅਸੀਂ ਇਕੱਠੇ ਸ਼ਕਤ ਇਕੱਠੇ ਰਹੇ ਆਂ ਜਾਤੀ ਤੌਰ ਤੇ ਨਹੀਂ ਜੇ ਕੋਈ ਘਾਟਾਂ ਆਈਆਂ ਨੇ ਲੋਕਾਂ ਨੇ ਮਹਿਸੂਸ ਕੀਤਾ ਤੇ ਚਾਰ ਵਾਰ ਹਾਰ ਹੋ ਗਈ ਸਾਡੀ ਚਾਰ ਵਾਰ ਹਾਰ ਹੋ ਗਈ ਨਾ ਤੇ ਜਦੋਂ ਇੱਕ ਵਾਰ ਹਾਰ ਹੋ ਜੇ ਉਦੋਂ ਹੀ ਕਾਲੀ ਦਲ ਦੇ ਪ੍ਰਧਾਨ ਜਾਂ ਕਿਸੇ ਵੀ ਪਾਰਟੀ ਦੇ ਉਹ ਅਸਤੀਫਾ ਦੇ ਦਿੰਦੇ ਹੁੰਦੇ ਆ ਮੈਂ ਸਮਝਦਾ ਜਿਹੜਾ ਕੇਜਰੀਵਾਲ ਉਹਨੂੰ ਵੀ ਦੇਣਾ ਚਾਹੀਦਾ ਸੀ ਦੇਖੋ ਕਿੰਨੇ ਵੱਡੇ ਉਹਦੇ ਤੇ ਇਹ ਵੇਲੇ ਰਿਆਤਾ ਦੇ ਦੂਜੇ ਜਿਹੜੇ ਵੱਡੇ ਵੱਡੇ ਇੰਜ਼ਾਮ ਲਾਗੇ ਉਹ ਆਰਾ ਵੀ ਮੈਂ ਛੱਡ ਨਹੀਂ ਢੇਲ ਚ ਵੀ ਚਲਾ ਗਿਆ ਉਹ ਤੁਸੀਂ ਵੇਖ ਲੇ ਉਹ ਨਾਲ ਟਾਈਮ 'ਚ ਕੋਰਟ ਨੇ ਨੰਗਾ ਵੀ ਕਰਤਾ ਸਾਰਾ ਕੁਝ ਜਿਹੜਾ ਘਟਾਲਾ ਹੈ ਤੇ ਬਰੇ ਬੈਠੇ ਆ ਔਰ ਕਾਲੀ ਦਲ ਦੇ ਪ੍ਰਧਾਨ ਵੀ ਚਾਹੀਦਾ ਇਹ ਜਦੋਂ ਉਹਨਾਂ ਦੀ ਪਹਿਲੀ ਹਾਰ ਹੋਈ ਸੀ ਉਹ ਕਿਦਾ ਲੋਪ ਚੱਕੋ ਵੀ ਮੈਂ ਮਤਲਬ ਇਹ ਕਾਲੀ ਦਲ ਦੀ ਹਾਰ ਹੋ ਗਈ ਆ ਮੈਂ ਨਾਤਕ ਤੌਰ ਤੇ ਆਪਣੀ ਹਾਰ ਨੂੰ ਕਬੂਲਦਾ ਫਿਰ ਦੂਜੀ ਵਾਰੀ ਤੀਜੀ ਵਾਰੀ ਹੁਣ ਤਾਂ ਅਸੀਂ ਚੌਥੇ ਨੰਬਰ ਤੇ ਆ ਗਏ ਪੰਜਾਬ ਦੇ ਵਿੱਚ ਅਸੀਂ ਚੌਥੇ ਨੰਬਰ ਤੇ ਆ ਕਾਲੀ ਦਲ ਹੁਣ ਤਾਂ ਬਹੁਤ ਕੰਮ ਕਰਨ ਦੀ ਲੋੜ ਆ ਪਿੰਡ ਲੈਵਲ ਤੇ ਔਰ ਕਾਈ ਲੈਵਲ ਤੇ ਹੈਡ ਆਫ ਸਮਰਸਰ ਬਣਾਇਆ ਜਾਏਗਾ ਹੈਡ ਆਫ ਸਮਰਸਰ ਸਾਹਿਬ ਨੂੰ ਬਣਾਇਆ ਹੁਣਾਂਲੇ ਸਮੇਂ ਵਿੱਚ ਕੋਈ ਹੋਰ ਵੱਡੀ ਫਿਟਿੰਗ ਹੋ ਸਕਦੀ ਹੈ ਹਾਂਜੀ ਹੌਣ ਵਾਲੇ ਸਮੇਂ 'ਚ ਵੀ ਹੋਰ ਵੱਡੀ ਵੀਡੀਓ ਹੋ ਸਕਦੀ ਹੈ। ਹਾਂ ਬਿਲਕੁਲ ਆ ਪਹਿਲੀ ਤੋਂ ਬਾਅਦ ਫਿਰ ਮੀਟਿੰਗਾਂ ਹੀ ਕਰਨੀਆਂ ਫਿਰ ਅਸੀਂ ਜ਼ਿਲ੍ਹੇ ਵਈ ਜਾਣਾ। ਔਰ ਜਿਹੜੇ ਵਰਕਰ ਸਹਿਬਾਨ ਇੱਕ ਤਾਂ ਘਰ 'ਚ ਮਜੂਜ਼ ਹੋ ਗਏ ਬਹਿ ਗਿਆ ਜਿਹੜਾ ਅਸਲੀ ਕਾਲੇ ਸੀ। ਜੇਲ੍ਹ ਕਟਨ ਵਾਲਾ ਔਰ ਪੰਥਲੀ ਮਰ ਮਿਟਨ ਵਾਲਾ ਜਿਹੜਾ ਬੰਦਾ ਸੀ ਉਹ ਤਾਂ ਘਰ 'ਚ ਬਹਿ ਗਏ। ਆਖਰੀ ਸਵਾਲ ਆ ਕਿ ਜ਼ਿਲ੍ਹਾ ਲੈਵਲ ਤੇ ਵੀ ਬੰਦੀ ਕਿੰਨਾਂ ਨੇ? ਹਾਂਜੀ। ਆਖਰੀ ਸਵਾਲ ਆ ਕਿ ਜ਼ਿਲ੍ਹਾ ਲੈਵਲ ਤੇ ਵੀ ਬੰਦੀ ਕਿੰਨਾਂ ਨੇ? ਬਿਲਕੁਲ ਹਰ ਲੈਵਲ ਤੇ ਜਿਹੜਾ ਢਾਂਚਾ ਹੈ ਉਹਨੂੰ ਤੰਦਰੁਸਤ ਕਰਨ ਵਾਸਤੇ ਜਿਹੜਾ ਬਿਮਾਰ ਹੋ ਗਿਆ ਜਿਹੜਾ ਆਕਸੀਜਨ ਤੇ ਉਹਨਾਂ ਦੀ ਆਕਸੀਜਨ ਲਾ ਕੇ ਔਰ ਉਹਨੂੰ ਤੰਦਰੁਸਤ ਕਰਕੇ ਪੰਥ ਦੇ ਸਾਹਮਣੇ ਇੱਕ ਐਸਾ ਢਾਂਚਾ ਪੇਸ਼ ਕਰਾਂਗੇ ਜਿਹਨੂੰ ਸਾਰੀ ਕੌਮ ਮੰਨੂਗੀ ਲੇਕਿਨ ਅਕਾਲੀ ਦਲ ਤੋਂ ਅਸਤੀਫਾ ਦਿੱਤਾ ਕਿ ਉਸੇ ਅਕਾਲੀ ਦਲ ਨੂੰ ਨਾਲ ਲੈ ਕੇ ਚੱਲੋਗੇ ਜਾਂ ਵੱਖਰੀ ਅਕਾਲੀ ਦਲ ਸੱਜਣ ਨਹੀਂ ਵੇਖੋ ਲੀਡਰਸ਼ਿਪ ਚੇਂਜ ਕਰਨੀ ਥੱਲੇ ਵਾਲੇ ਵਰਕਰਾਂ ਨੂੰ ਅਸੀਂ ਬੇਨਤੀ ਕਰਨੀ ਚਾਹੁੰਦੇ ਤੁਹਾਡਾ ਕਸੂਰ ਕੋਈ ਨਹੀਂਗਾ ਥੱਲੇ ਵਾਲੇ ਵਰਕਰ ਦਾ ਕੋਈ ਕਸੂਰ ਨਹੀਂਗਾ ਜਿਹੜਾ ਥੱਲੇ ਵਾਲਾ ਪਿੰਡੂ ਵਰਕਰ ਆ ਜਾਂ ਜਿਹੜਾ ਸਰਕਲ ਦਾ ਪਰਦਾ ਆਣਾ ਚਾਹੀਏ ਸ਼੍ਰੋਮਣੀ ਕਮੇਟੀ ਦੇ ਜਿਹੜੇ ਮੈਂਬਰ ਸਾਹਿਬਾਨ ਨੇ ਉਹਨਾਂ ਦਾ ਕੋਈ ਕਸੂਰ ਨਹੀਂ ਇਹ ਤਾਂ ਹਾਈ ਲੈਵਲ ਦੀ ਲੀਡਰਸ਼ਿਪ ਸੀ ਜਿਹਨਾਂ ਸਹੀ ਗੋਈ ਨਹੀਂ ਕੀ ਦਿੱਤੀ ਉਹ ਚੇਂਜ ਕਰਨ ਦੀ ਥ ਲੋੜ ਹੈ ਠੀਕ ਹੈ ਠੀਕ